ਜਲਾਲਾਬਾਦ ਦੇ ਪਿੰਡ ਹੋਜ ਖਾਸ ਵਿੱਚ ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕਾ ਦੇ ਪੁੱਤਰ ਦਾ ਕਹਿਣਾ ਸੀ ਕਿ ਉਸ ਦਾ ਪਿਓ दारू ਪੀਣ ਦਾ ਆਦੀ ਸੀ ਅਤੇ ਅਕਸਰ ਹੀ ਘਰ ਵਿੱਚ ਕੁੱਟ ਮਾਰ ਕਰਦਾ ਰਹਿੰਦਾ ਸੀ ਅਤੇ ਅੱਜ ਜਦ ਉਸ ਦੀ ਮਾਂ ਖੇਤ ਵਿੱਚ ਪਣੀਰੀ ਪੋਟ ਰਹੀ ਸੀ ਤਾਂ ਉਕਤ ਵਿਅਕਤੀ ਉੱਥੇ ਆਇਆ ਤੇ ਉਸ ਦੇ ਵੱਲੋਂ ਕੁल्हाੜੀ ਦੇ ਨਾਲ ਉਸ ਦੀ ਮਾਂ ਤੇ ਹਮਲਾ ਕਰ ਦਿੱਤਾ ਗਿਆ ਉਸ ਤੋਂ ਬਾਅਦ ਉਸ ਦੀ ਮਾਂ ਦੀ ਮੌਤ ਹੋ ਗਈ ਪੁਲਿਸ ਅਨੁਸਾਰ ਉਕਤ ਵਿਅਕਤੀ ਆਪਣੀ ਪਤਨੀ ਤੇ ਸ਼ੱਕ ਕਰਦਾ ਸੀ ਜਿਸ ਤੋਂ ਬਾਅਦ ਉਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਪੁਲਿਸ ਵੱਲੋਂ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਗੱਲ ਜੀ ਫੈਮਿਲੀ ਕਰੇਲੂ ਮਾਮਲਾ ਸੀਗਾ ਜੀ ਤੇ ਪੀ ਕੇ ਰੋਜ ਪੀ ਕੇ ਪਿਆਰੇ ਨਾ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਾਲਾਤ ਕਰਾਉਂਦਾ ਸੀਗਾ ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚੋ ਟਿਕ ਗਿਆ ਸੀਗਾ ਜੋ ਸਾਡਾ ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾਲ ਕੀਤਾ ਕਿਰਪਾਨਾ ਚੱਕ ਕੇ ਮਾਂ ਸਾਡੇ ਨੂੰ ਵੱਢਣਾ ਚਾਹੁੰਦਾ ਸੀ ਦਾਦਾ ਵੀ ਸਾਡਾ ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈਗੇ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰ ਦਾਦੇ ਨੂੰ ਰਾਤੀਓਂ ਨੇ ਫੋਨ ਲਾਇਆ ਪਿਓ ਮੇਰੇ ਨੇ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੱਢ ਦੇ ਮਾਂ ਸਾਡੀ ਤੋਂ ਹੋਇਆ ਇਹੀ ਸ਼ਿਗਾਭੀ ਉਹ ਆਪਣੇ ਦੀ ਪਟਦੀ ਪੇ ਸਿੱਖਤਰ ਕੇ ਤੜਕੇ ਸਾਰੇ ਪਰਾਂਡ ਕਰ ਚੁਣਾ ਲੈਣ ਚਲੇਗੇ ਉਹ ਆਪਣੇ ਦੀ ਪਟਣ ਗਈ ਸੀ ਤੜਕੇ ਆਪਣੇ ਦੀ ਪਟਦੀ ਪੇ ਸੋ ਉੱਥੇ ਮਗਰੇ ਗਿਆ ਚਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥੇ ਨੂੰ ਵੱਢਤਾ ਇੱਕ ਸਿਰ ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ ਬਹੁਜਾ ਕੀ ਸੀਗੀ ਇੱਕਦਮ ਤੋਂ ਜਿਹੜਾ ਵਜਾ ਕੁਛ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ ਕੱਲ ਦਿਨੇ ਸਾਰੀ ਦਿਨੀ ਪੀ ਕੇ ਸੁੱਤਾ ਰਿਹਾ ਸੀ ਤੇ दारू ਤੋਂ ਰੋਕਦੇ ਸੀਗੇ दारू ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਗਲਤ ਫੈਮਿਲੀ ਜਾਂਦਾ ਸੀਗਾ ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਉਹਨੇ ਸਾਰੇ ਸਾਰੇ ਪਿੰਡ ਨੂੰ ਸਾਡੇ ਜਿੱਥੇ ਮਰਜ਼ੀ ਪਹੁੰਚ ਸਕਦੇ ਸੀਗੇ दारू ਪੀਣ ਤੋਂ ਰੋਕਣ ਤੇ ਵੀ ਬਾਤ ਸੀਗਾ ਹਾਂ ਰੋਕਣ ਤੋਂ ਵੀ ਬਾਤ ਸੀਗਾ ਏ ਕਲੇਸ਼ ਚੱਲਦਾ ਸੀ ਏ ਕਲੇਸ਼ ਚੱਲਦਾ ਸੀ दारू ਪੀਣ ਤੋਂ ਰੋਕਦੇ ਸੀ ਅਸੀਂ ਉਹ ਬਰੁਕਤਾ ਨਹੀਂ ਸੀ ਤੇ दारू ਪੀ ਕੇ ਕੁੱਟ ਮਾਰ ਰਿਹਾ ਰੋਜ਼ ਕਰਦਾ ਸੀਗਾ ਤੇ ਸਭ ਨੇ ਪਿਓ ਨੇ ਨਹੀਂ ਕਦੇ ਸਮਝਾਇਆ ਬਈ ਪ ਉਹਨੂੰ ਵੜ ਦੇ ਕੀ ਚੌਂਦੇ ਨੇ ਸੇ ਅਸੀਂ ਮੰਗਿਆ ਚਾਹਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾਦ ਤੋਂ ਵਾਦ ਸਜ਼ਾ ਮਿਲਣੀ ਚਾਹੀਦੀ ਸਜ਼ਾ ਇਹਨਾਂ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਨੂੰ ਦਾਦੇ ਮੇਰੇ ਨੂੰ ਤਾਂ ਮੇਰੇ ਪਿਓ ਨੂੰ ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ ਹੁਣ ਚਾਹੀਦੀ ਹੈ ਇਹ ਤੋਂ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ ਫਾਂਸੀ ਦੀ ਸਜ਼ਾ ਹੁਣ ਚਾਹੀਦੀ ਹੈ ਕਿਉਂਕਿ ਜੇ ਅੱਜ ਉਹਨਾਂ ਨੇ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ ਸਾਡੀ ਫੈਮਿਲੀ ਨੂੰ ਮਾਰ ਸਕਦਾ ਅੱਗੇ ਨੋ ਅੱਗੇ ਬੜਾ ਕੁਝ ਨਹੀਂ ਸਾਡੇ ਕਰ ਚੁੱਕਿਆ ਨੋ ਪੁੱਟਾ ਬਾਰਾ ਅੱਗੇ ਬਹੁਤ ਅੱਗੇ ਬਹੁਤ ਉਹ ਨੁਕ ਬਹੁਤ ਮਾਰੇ ਹਲਤ ਕਰਦਾ ਸੀ ਵੇਰ ਵੀ ਉਹਨੇ ਘਰ ਮੰਲੀ ਰੱਖਾ ਕਦੇ ਭਾਵਾਂ ਤੋੜ ਦਿੰਦਾ ਸੀ ਕਦੇ ਕੁਝ ਬੜਾ ਕੋਈ ਕਰਦਾ ਸੀ ਤੁਹਾਡੇ ਕੀ ਲੱਗਦੇ ਸੀ ਮੇਰੇ ਪੋਹਾ ਸਾਡੀ ਪੋਹਾ ਕੀ ਚਾਹੁੰਦੇ ਹੋਣਾ ਕੀ ਚਾਹੀਦੀ ਅਸੀਂ ਚਾਹੁੰਦੇ ਵੇਨ ਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਵੱਧ ਵੱਧ ਸਜ਼ਾ ਫਾਂਸੀ ਦੀ ਹੋ ਵੇਨ ਕੀ ਕਿਹਾ ਮੈਂ ਤੁਹਾਡਾ ਸਿਮਰ ਤੁਸੀਂ ਕਿੱਥੋਂ ਦੇ ਰਹੇ ਨਾਲੇ ਅਸੀਂ ਜੋਕੜੀ ਪੁਰਾਣੇ ਯੀਐਸਪੀ ਸਾਹਿਬ ਕੀ ਮਸਲਾ ਕੀ ਹੈ ਜਿਹੜਾ ਇਹ ਕੋਈ ਮਰਡਰ ਕਹਿ ਰਹੇ ਹੋਇਆ ਕੋਈ ਇਹ ਥਾਣੇ ਅਰਨੀ ਵਾਲੇ ਦੇ ਵਿੱਚ ਨਾ ਇੱਕ ਪਿੰਡ ਪੈਂਦਾ ਬਹੁਤ ਖਾਸ ਜਿਹਦੀ ਪੰਡੋ ਦੇਵੀ ਰਹਿਣ ਹੋਣੀ ਸੀ ਉਹਦੇ ਹਸਬੰਡ ਨੇ ਸੁਖਦੇਸ਼ ਸਿੰਘ ਨੇ ਉਹਦਾ ਇੱਕ ਹੜੀ ਮਾਰ ਕੇ ਕਤਲ ਹੋ ਗਿਆ ਅੱਜ ਸਵੇਰ ਦੀ ਗੱਲ ਹੈ ਇਹ ਤੇ ਸ਼ਰਾਬ ਪੀਂਦੀ ਸੀ ਉਹ ਦੱਸਦੇ ਨੇ ਇਹ ਕੋਈ ਸ਼ੱਕ ਸ਼ੁਕ ਕਰਦਾ ਸੀ ਉਹਦੇ ਕਰੈਕਟਰ ਦਾ ਇਸ ਕਰਕੇ ਉਹ ਮਾਰ ਚੜਤਾ ਉਹ ਅਸੀਂ ਕਾਰਵਾਈ ਕਰਨ ਲਈ ਆਏ ਹਾਂ ਇੱਥੇ ਹਸਪੀਟਲ ਤੋਂ ਇਸ ਤਰ੍ਹਾਂ ਦੀ ਸਟੇਟਮੈਂਟ ਮਿਲੇਗੀ ਉਸ ਸਾਹਮਣੇ ਕਤਲ ਦਾ ਪਰਚਾ ਦਰਜ ਕਰਵਾਇਆ ਜਾਵੇਗਾ ਇਸ ਪਰਿਵਾਰ ਚ ਕੌਣ ਕੌਣ ਸੀਗਾ ਕੋਈ ਦੱਸਿਆ ਸਰ ਇਹਨਾਂ ਨੇ ਪਰ ਪਰਿਵਾਰ ਚ ਉਹਦੇ ਦੋ ਮੁੰਡੇ ਨੇ ਇੱਕ ਲੜਕੀ ਐ ਤੇ ਇੱਕ ਲੜਕੀ ਤੇ ਇੱਕ ਮੁੰਡਾ ਸਾਦੀशुदा ਨੇ ਤਾਂ ਤੰਤਾਲਿਕ ਸਾਦੀ ਇਹ ਦੱਸਦੇ ਨੇ ਉਹ ਤੇ ਬਾਕੀ ਜਿਸ ਤਰ੍ਹਾਂ ਬਿਆਲ ਖਾਨ ਦੇ ਉਸੇ ਜਿਹੜਾ ਹਾਕਰ ਦੇ ਕੱਪੀ ਤੇ ਪਰ ਉਹ ਵੀ ਫਰਾਰ ਦੱਸਿਆ ਗਿਆ ਸਰ ਫਰਾਰ ਹੈ ਫਿਲਹਾਲ ਫਰਾਰ ਤੇ ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ ਚ ਝਗੜਾ ਝੂੜਾ ਪਹਿਲਾਂ ਵੀ ਰਹਿੰਦਾ ਸੀ ਕੋਈ ਗੱਲਬਾਤ ਕੀ ਹੁੰਦੀ ਸੀ ਹਾਂ ਦੱਸਦੇ ਨੇ ਵੀ ਝਗੜਾ ਸੀ ਕਰਦਾ ਹਾਂ ਉਹ ਮੇਨ ਵਜ੍ਹਾ ਕੀ ਸੀ ਇਹ ਸ਼ੱਕੀ ਕਰਦਾ ਸੀ ਸ਼ੱਕੀ ਕਰਦਾ ਸੀ ਫਰਦਰ ਇਨਵੈਸਟੀਗੇਸ਼ਨ ਉਹ ਕਿਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਹੋ ਟੀਮਾਂ ਬਣਾਤੀਆਂ ਅਲੱਗ-ਅਲੱਗ ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ ਇੱਕ ਚੌਕੀ ਚਾਰ ਦੀ ਟੀਮ ਬਣਾਈ ਚਾਹ ਸੀ ਕਿ ਆਪਣੀ ਟੀਮ ਹੈ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ ਜਲਦੀ ਅਰੈਸਟ ਕਰ ਰਹੇ ਨੇ ਠੀਕ ਹੈ